ਜੀ ਏਜੰਟ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਫੌਜੀ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਇਹਦੇ ਬੱਚੇ ਮਰ ਜਾਣ, ਮੁਰਦਾਬਾਦ, ਮੁਰਦਾਬਾਦ। ਇਹਨਾਂ ਏਜੰਟਾਂ ਦੇ ਬੱਚੇ ਮਰ ਜਾਣ, ਮੁਰਦਾਬਾਦ, ਮੁਰਦਾਬਾਦ। ਲੋਕਾਂ ਨੂੰ ਲੁੱਟਣ ਵਾਲੇ ਏਜੰਟਾਂ ਦੇ ਬੱਚੇ ਮਰ ਜਾਣ, ਮੁਰਦਾਬਾਦ, ਮੁਰਦਾਬਾਦ। ਇਹ ਸੇਵਕ ਸਿੰਘ ਫੌਜੀ ਲੋਕਾਂ ਨੂੰ ਠੱਗ ਕੇ ਇਹ ਕੋਠੀ ਪਾਈ ਬੈਠਾ ਹੈ ਮਹਿਲ ਲਾਮੀ। ਇਹਦਾ ਪਿਓ ਉਹ ਮਾਤਾ ਜਿਹੜੇ ਅੰਦਰੋਂ ਕੋਠੀ ਨਹੀਂ ਖੋਲਦੇ, ਦਫ਼ਤਰ ਦਾ ਬੂਹਾ ਰੋਜ਼ ਬੰਦ ਕਰਕੇ ਆਉਂਦਾ ਤੇ ਖੋਲ ਕੇ ਆਉਂਦਾ ਹੈ। ਨਾਲ ਇੱਕ ਪੁਲਿਸ ਮੁਲਾਜ਼ਮ ਰਿਟਾਇਰ ਸੁਖਦੇਵ ਸਿੰਘ ਖੋਸਾ ਇਹਨਾਂ ਦੇ ਨਾਲ ਰਲਿਆ। ਇਹਨਾਂ ਨੇ ਪੰਜ ਸਾਡੇ ਨਾਲ ਆ ਵੀਰ ਜੀ ਨੇ ਪੰਤਾਲੀ ਲੱਖ ਦੀ ਠੱਗੀ ਮਾਰੀ ਏ। ਗੰਨ ਪੱਟੀ ਦੇ ਅਮ, ਰੱਖ ਕੇ ਨੇਪਾਲ ਦੇ ਵਿੱਚ ਇਹਨਾਂ ਨੇ ਪੈਸੇ ਲਏ ਆ। ਪੈਸੇ ਦੇ ਹੋਰ ਵੀ ਕਈ ਵੀਰ ਇੱਥੇ ਆਉਂਦੇ ਆ, ਕਰੋੜਾਂ ਰੁਪਈਆਂ ਦੀ ਠੱਗੀ ਮਾਰੀ ਏ। ਅਸੀਂ ਪ੍ਰਸ਼ਾਸਨ ਨੂੰ ਔਰ ਪਬਲਿਕ ਨੂੰ ਕਹਿੰਦੇ ਹਾਂ, ਸਾਡੀਆਂ ਵੀਡੀਓ ਜ਼ੋਰ ਦੀ ਕਰੋ। ਇਹ ਸੇਵਕ ਸਿੰਘ ਸ਼ੇਰਪੁਰ ਵਾਲਾ ਤੇ ਸੁਖਦੇਵ ਸਿੰਘ ਜਿਹੜਾ ਪ੍ਰਸ਼ਾਸਨ ਦਾ ਏਐਸਆਈ ਏ, ਇਹਨਾਂ ਨੇ ਠੱਗੀ ਕੀਤੀ ਏ। ਇਹ ਨੇਪਾਲ ਚ ਮੁੰਡੇ ਲੈ ਜਾਂਦੇ ਆ ਤੇ ਉੱਥੇ ਜਾ ਕੇ ਹੋ ਸਕਦਾ ਮਾਰ ਵੀ ਦਿੰਦੇ ਹੁਣ, ਜੇ ਉਹਨਾਂ ਨੂੰ ਗੁਆਂਢੀ ਨਾ ਵੇਂਦਾ ਤੇ ਉਹਨਾਂ ਦਾ ਕਤਲ ਹੋ ਜਾਂਦਾ ਹੋਵੇ। ਇਹ ਕਹਿ ਦਿੰਦੇ ਆ ਬਰੀਨ ਰਾਹੀਂ ਭੇਜਤਾ, ਮਸੀਕੋ ਰਾਹੀਂ ਭੇਜਤਾ, ਉੱਥੇ ਬੰਦੇ ਮਾਰੇ ਜਾਂਦੇ ਆ। ਤੇ ਜਿਹੜਾ ਇਹਦਾ ਬਜ਼ੁਰਗ ਮਾਂ ਪਿਓ ਏ, ਮੁੜ ਕੇ ਕਹਿ ਦਿੰਦੇ ਆ ਸਹੀ ਬਜ਼ੁਰਗ ਹੈ, ਸਾਡਾ ਕੋਈ ਕਸੂਰ ਨਹੀਂ। ਤੇ ਉਹ ਅੰਦਰ ਬੈਠੇ ਤੇ ਦੋ ਟਾਈਮ ਜਾ ਕੇ ਦਫ਼ਤਰ ਖੋਲ ਕੇ ਆਉਂਦੇ ਆ। ਅਸੀਂ ਇਹ ਧਰਨਾ ਲਾਉਣ ਲਈ ਦੋ ਚਾਰ ਦਿਨ ਚ ਮਜਬੂਰ ਹੋਵਾਂਗੇ ਜੇ ਸਾਨੂੰ ਨਾ ਖੋਲ ਕੇ ਮਿਲੇ। ਪ੍ਰਸ਼ਾਸਨ ਨੂੰ ਮੰਗ ਕਹਿ ਆਏ ਆ, ਅਸੀਂ ਚੌਵੀ ਘੰਟੇ ਇਹਨਾਂ ਦੇ ਬੂਹੇ ਅੱਗੇ, ਕੋਠੀ ਅੱਗੇ ਤੇ ਦਫ਼ਤਰ ਅੱਗੇ ਧਰਨਾ ਲਾਵਾਂਗੇ ਤੇ ਇਹਨਾਂ ਦਾ ਪਿੱਟ ਸਿਆਪਾ ਕਰਾਵਾਂਗੇ। ਲੋਕਾਂ ਨੂੰ ਇਹ ਵੀਡੀਓ ਪਾਉਣ ਦਾ ਸਾਡਾ ਮਕਸਦ ਹੈ ਇਹਨਾਂ ਠੱਗ ਏਜੰਟਾਂ ਤੋਂ, ਇਹੋ ਜਿਹੇ ਠੱਗਾਂ ਤੋਂ। ਆ ਕੋਠੀ ਮੈਂ ਕਹਾਂਗਾ ਚੰਗੀ ਤਰ੍ਹਾਂ ਵਿਖਾਈ ਜਾਵੇ ਇਹਨਾਂ ਤੋਂ। ਵੇਖੋ, ਆਪਣੀਆਂ ਕੋਠੀਆਂ ਵੇਚ ਕੇ ਪਹਿਲਾਂ ਫੌਜ 'ਚ ਸੀ, ਮੁੜ ਕੇ ਪੱਲੇਦਾਰੀ ਕਰਦਾ ਸੀ, ਨਾਲ ਥੈਰੇਪੀ ਦਾ ਮੁੜ ਕੇ ਬਣਾ ਲਿਆ ਤੇ ਨਾਲ ਏਜੰਟੀ ਦਾ ਕਰਨ ਲੱਗ ਪਿਆ।
ਤਾਰਾਂ ਵੇਖੋ ਲਾਈਆਂ ਠੱਗ ਕਰਕੇ।
ਨਾਲ ਇਹਦੇ ਘਰ ਦੀ ਏ ਸੁਖਦੇਵ ਸਿੰਘ ਕੀ ਬਲਜੀਤ ਕੌਰ, ਸੁਖਦੇਵ ਸਿੰਘ ਖੋਸੇ ਦੀ ਵੀ ਨਾਲ ਦੀ ਘਰ ਏ ਨਾਲ ਏ। ਇਹਨਾਂ ਦਾ ਮਾਂ ਪਿਓ ਦੋਨੇ ਨਾਲ ਨੇ।
ਤਾਰਾਂ ਤਾਰਾਂ ਵੇਖੋ ਕਿੱਦਾਂ ਬਣਾਈਆਂ, ਪਾਕਿਸਤਾਨ ਵਾਲਾ ਬਾਰਡਰ ਬਣਾਇਆ।
ਕੈਮਰੇ ਲਾਏ।
ਮੁਰਦਾਬਾਦ, ਮੁਰਦਾਬਾਦ। ਸੇਵਕ ਫੌਜੀ ਮੁਰਦਾਬਾਦ,
ਮੁਰਦਾਬਾਦ, ਮੁਰਦਾਬਾਦ।
ਸੇਵਕ ਗੰਦ ਮੁਰਦਾਬਾਦ,
ਮੁਰਦਾਬਾਦ, ਮੁਰਦਾਬਾਦ।
ਤੇਰਾ ਬੇੜਾ ਬਏ, ਕੱਖ ਨਾ ਰਹਿ ਤੇਰਾ।
ਹਾਏ ਹਾਏ।
ਵਾਹਿਗੁਰੂ ਜੀ।
ਜੋ ਬੱਸ ਅੱਡੇ ਦੇ ਲਾਗੇ ਨਾਲੇ ਤੇ ਥੈਰੇਪੀ ਦਾ ਕੰਮ ਕਰਦੇ ਸੀ ਗੁਰੂ ਤੇਗ ਬਹਾਦਰ ਦੇ ਨਾਂ ਤੇ, ਜਿਨ੍ਹਾਂ ਨੇ ਇੱਕ ਗਰੀਬਾਂ ਦੀ ਖਾਤਰ ਬਲੀਦਾਨ ਦਿੱਤਾ, ਅਸੀਂ ਉਹਨਾਂ ਦੇ ਨਾਂ, ਗੁਰੂਆਂ ਪੀਰਾਂ ਦੇ ਨਾਂ ਤੇ ਰੱਖ ਕੇ ਏਜੰਟੀ ਦਾ ਦਫ਼ਤਰ ਠੱਗੀ ਦਾ ਅੱਡਾ ਚਲਾ ਰਹੇ ਹਾਂ। ਉਹਨਾਂ ਨੇ ਥੱਲੇ ਤੇ ਗੁਰੂ ਤੇਗ ਬਹਾਦਰ ਦੇ ਨਾਂ ਤੇ ਕਲੀਨਿਕ ਰੱਖੀ ਹੈ, ਅੰਦਰ ਏਜੰਟੀ ਦਾ ਕੰਮ ਚਲਾ ਰਹੇ ਆ। ਹੁਣ ਤਾਂ ਅੰਮ੍ਰਿਤਸਰ ਤੋਂ ਮੁੰਡੇ ਇਹਨਾਂ ਨੇ ਪੰਤਾਲੀ ਲੱਖ 'ਚ ਗੱਲ ਕਰਕੇ ਚੜਾਏ। ਉੱਥੇ ਨੇਪਾਲ 'ਚ ਇਹਨਾਂ ਨੇ ਮੁੰਡੇ ਅੰਦਰ ਇੱਕ ਕੋਠੀ ਦੇ ਵਿੱਚ ਲਈ ਗਏ। ਉੱਥੇ ਇੱਕ ਬੜਾ ਸੂਝਵਾਨ ਬੰਦਾ, ਉਹਨੇ ਵੇਖਿਆ ਵੀ ਇਹ ਜਿਹੜੇ ਆ ਨੌਜਵਾਨ ਅੰਦਰ ਜਾ ਰਹੇ ਆ ਕੋਠੀ ਦੇ, ਬਾਹਰ ਕਿਉਂ ਨਹੀਂ ਆ ਰਹੇ? ਉਹਨੇ ਉੱਥੋਂ ਦੀ ਲੋਕਲ ਪੁਲਿਸ ਨੂੰ, ਨੇਪਾਲ ਦੀ ਨੂੰ ਇਤਲਾਹ ਦਿੱਤੀ। ਨੇਪਾਲ ਦੀ ਪੁਲਿਸ ਨੇ ਆ ਕੇ ਬਾਰਾਂ ਤੇਰਾਂ ਮੁੰਡੇ ਛਡਾਏ। ਉਹਨਾਂ ਤੋਂ ਏ ਕੇ ਸੰਤਾਲੀ ਰਾਈਫਲ ਔਰ ਪਿਸਤੌਲ ਬਰਾਮਦ ਕੀਤੇ ਤੇ ਉੱਥੋਂ ਦਾ ਪਰਚਾ ਹੈ। ਜਿਹੜਾ ਪੈਸਿਆਂ ਦਾ ਮਾਮਲਾ ਹੋਰ ਹੁੰਦਾ, ਇਹਨਾਂ ਤੋਂ ਉਹ ਮੁੰਡਿਆਂ ਦੇ ਉੱਤੇ ਗਨ ਪੁਆਇੰਟ ਦੇ ਰੱਖ ਕੇ ਅਗਵਾ ਕਰਕੇ ਨੇਪਾਲ 'ਚ ਭਾਰਤ 'ਚੋਂ ਲਿਜਾ ਕੇ, ਇਹ ਅਗਵਾ ਦਾ ਕੇਸ ਹੈ, ਉੱਥੇ ਪਰਚਾ ਹੋਇਆ ਜੋ ਕਿ ਪ੍ਰੂਫ ਹੈ। ਕਈ ਵਾਰ ਸਾਡਾ ਪ੍ਰਸ਼ਾਸਨ ਕਹਿ ਦਿੰਦਾ ਵੀ ਤੁਹਾਡੇ ਕੋਲੇ ਕੀ ਪ੍ਰੂਫ ਹੈ, ਤੁਸੀਂ ਕੀ ਪ੍ਰੂਫ ਕਰੋ? ਵੀ ਸਾਡੇ ਕੋਲੇ ਅਖਬਾਰਾਂ ਨੇ, ਕਟਿੰਗਾਂ ਹੈ। ਐਸਪੀ ਚਾਹਵੇ ਤੇ ਉੱਥੋਂ ਤੋਂ ਨੇਪਾਲ ਤੋਂ ਆਪਣੀ ਫੁਟੇਜ ਮੰਗਾ ਸਕਦਾ ਹੈ। ਇਹ ਗੁਰਸੇਵਕ ਸਿੰਘ ਸ਼ੇਰਪੁਰ ਤੋਂ, ਜੋ ਪਹਿਲਾਂ ਫੌਜ 'ਚ ਸੀ, ਬਾਅਦ 'ਚ ਉਹ ਥੈਰੇਪੀ ਦਾ ਕੰਮ ਕਰਨ ਲੱਗ ਪਿਆ, ਬਾਅਦ 'ਚ ਨਾਲ ਏਜੰਟੀ ਦਾ ਕੰਮ ਕਰ ਰਿਹਾ। ਉਹਨੇ ਕਰੋੜਾਂ, ਇੱਕ ਬੰਦੇ ਨਾਲ ਨਹੀਂ, ਕਰੋੜਾਂ ਬੰਦਿਆਂ ਨਾਲ ਠੱਗੀ ਮਾਰੀ ਏ। ਜਿਹੜਾ ਸਾਡਾ ਵੀਰ ਅੰਮ੍ਰਿਤਸਰ ਤੋਂ ਆਇਆ ਹੈ, ਸਾਡੇ ਕਿਸਾਨ ਯੂਨੀਅਨ ਕੋਲ ਪਹੁੰਚ ਕੀਤੀ ਵੀ ਇਹਨਾਂ ਨੂੰ ਤੇ ਇਸ ਦਫ਼ਤਰ ਦਾ ਵੀ ਨਹੀਂ ਸੀ ਪਤਾ।
ਸਾਨੂੰ ਤੇ ਇਹਨਾਂ ਦੇ ਇਸ ਦਫ਼ਤਰ ਦਾ ਵੀ ਨਹੀਂ ਪਤਾ ਸੀ। ਆਪਾਂ ਇਹਨਾਂ ਨੂੰ ਨਾਲ ਲਿਆ ਤੇ ਇਹਨਾਂ ਨੇ ਆਪਾਂ ਨੂੰ ਇਹਨਾਂ ਦਾ ਦਫ਼ਤਰ ਲੱਭ ਕੇ ਦਿੱਤਾ ਹੈ ਤੇ ਇਸ ਕਰਕੇ ਇਹਨਾਂ ਦੇ ਨਾਲ ਹੀ ਆਪਾਂ ਚੱਲਾਂਗੇ। ਆਪਾਂ ਨੂੰ ਇਹ ਕਿ ਆਪਾਂ ਨੂੰ ਇਸ ਚੀਜ਼ ਦਾ ਇਨਸਾਫ ਚਾਹੀਦਾ ਹੈ ਕਿ ਇਹ ਆਪਣੇ ਨਾਲ ਬਹੁਤ ਜ਼ਿਆਦਾ ਗਲਤ ਹੋਇਆ ਹੋਇਆ ਇਹ ਕੰਮ।
ਇਹ ਜਿਹੜਾ ਪ੍ਰਸ਼ਾਸਨ ਕਈ ਵਾਰ ਕਹਿ ਦਿੰਦਾ ਵੀ ਬਜ਼ੁਰਗ ਮਾਂ ਪਿਓ ਦਾ ਕੀ ਕਸੂਰ ਹੈ। ਵੇਖੋ, ਉਹਨਾਂ ਦਾ ਬਜ਼ੁਰਗ ਪਿਤਾ ਰੋਜ਼ ਆ ਕੇ ਦਫ਼ਤਰ ਖੋਲ ਕੇ ਜਾਂਦਾ ਹੈ। ਬਾਅਦ ਚ ਕਹਿ ਦੇਣਾ ਅਸੀਂ ਬਜ਼ੁਰਗ, ਸਾਡੇ ਬੱਚਿਆਂ ਨੂੰ ਨਹੀਂ ਪਤਾ। ਜਿਹੜਾ ਇਹ ਦਫ਼ਤਰ ਹੈ, ਉੱਪਰ ਜੰਤੀ ਦਾ ਨਾਲ ਦਫ਼ਤਰ ਹੈ, ਗੁ- ਕਿਹਦੇ ਨਾਂ ਤੇ?
ਕਲਿਆਣ ਲਾਈਵ।
ਕਲਿਆਣ ਲਾਈਵ।
Live global.
ਤੇ ਉਹਨਾਂ ਦਾ ਮਾਂ ਪਿਓ ਰੋਜ਼ਾਨਾ ਬਜ਼ੁਰਗ ਜਿਹੜਾ ਆਉਂਦਾ, ਉਹ ਖੋਲ ਕੇ ਜਾਂਦਾ ਹੈ। ਉਹਦਾ ਭਰਾ ਜਿਹੜਾ ਸੀ ਇੱਕ ਏਐਸਆਈ ਰਿਟਾਇਰ ਹੋਇਆ ਹੈ, ਉਹਨਾਂ ਦੀ ਹੈਂ?
ਸੁਖਦੇਵ ਖੋਸਾ। ਸੁਖਦੇਵ ਖੋਸਾ।
ਸੁਖਦੇਵ ਸਿੰਘ ਖੋਸਾ, ਜਿਨ੍ਹਾਂ ਦੀ ਪੈਸੇ ਗਿਣਦਿਆਂ ਦੀ ਵੀਡੀਓ ਸਾਡੇ ਕੋਲੇ ਲਾਈਵ ਹੈਗੀ ਹੈ। ਅਸੀਂ ਲਾਈਵ ਪ੍ਰੂਫ ਦੇ ਸਕਦੇ ਹਾਂ। ਪ੍ਰਸ਼ਾਸਨ ਨੂੰ, ਐਸਪੀ ਨੂੰ ਮੰਗ ਕਰਦੇ ਹਾਂ ਤੇ ਔਰ ਆਮ ਪਬਲਿਕ ਨੂੰ ਮੰਗ ਕਰਦੇ ਹਾਂ ਵੀ ਇਹ ਜਿਹੜੀ ਵੀਡੀਓ ਵੱਧ ਤੋਂ ਵੱਧ ਸ਼ੇਅਰ ਕੀਤੀ ਜਾਵੇ ਤੇ ਨੌਜਵਾਨ ਸਾਡੇ ਜਿਹੜੇ ਗੁੰਮਰਾਹ ਹੋ ਜਾਂਦੇ ਆ। ਜੇ ਪ- ਨੇਪਾਲ ਦੀ ਪੁਲਿਸ ਉੱਤੇ ਕਾਰਵਾਈ ਨਾ ਕਰਦੀ ਤੇ ਮੁੰਡੇ ਮਾਰਦੇ ਨਹੀਂ ਸੀ। ਇਹਨਾਂ ਨੇ ਕਹਿਣਾ ਸੀ ਅਸੀਂ ਮਕਸੀਕੋ ਦੀ ਕੰਧ ਟਪਾ ਦਿੱਤੇ ਗਏ ਆ। ਇਹੋ ਜਿਹੇ ਏਜੰਟ ਸਾਡੇ ਨੌਜਵਾਨਾਂ ਨੂੰ ਪੈਸੇ ਦੀ ਖਾਤਰ ਮਾਰਨ ਤੋਂ ਗੁਰੇਜ਼ ਨਹੀਂ ਕਰਦੇ। ਵਾਹਿਗੁਰੂ ਜੀ ਕਾ ਖਾਲਸਾ।
ਵਾਹਿਗੁਰੂ।
ਆ ਜਾ।
ਹੁਣ ਥਾਣੇ ਜਾਣਾ ਨਾ?
ਬੋਲੋ, ਕੀ ਹੋ ਰਿਹਾ ਜੀ?